ਲਾਈਵ ਆਇਆ ਸੀਗਾ, ਆਹ ਸਾਰਾ ਕੱਟਿਆ ਗਿਆ ਸੀ ਉਹਦਾ, ਨਹੀਂ ਆਇਆ ਸੀ ਉਹਦਾ।
ਅੱਛਾ।
ਸਰਦਾਰ ਜੀ ਸੀਗੇ,
ਆਪਾਂ ਲੇਟ ਹੋ ਗਏ, ਲੇਟ ਹੋ ਗਏ ਸੀ ਨਹੀਂ ਆਪਾਂ।
ਲਗਾਉਣ ਆਏ ਸੀਗੇ। ਉਹ ਜੇ ਪੰਜ ਚਾਰ ਪੰਜ ਚਾਰ ਹੁੰਦੇ ਸੀਗੇ।
ਹਾਂ ਹਾਂ ਹਾਂ।
ਸੋਸ਼ਲ ਮੀਡੀਆ ਤੋਂ ਬਾਅਦ ਸੱਤਰ ਅੱਸੀ ਜਣੇ ਆ ਗਏ ਇੱਕੋ ਦਮ ਹੀ। ਇਹਨਾਂ ਸਮਾਨ ਨਹੀਂ ਬਣਿਆ ਹੋਇਆ ਸੀਗਾ ਅੱਜ ਪਰ ਸੀਗਾ।
ਇੱਧਰ ਕੀ ਕਰਾਂਗੇ? ਪਲਾਸ ਕਿਹਦੇ ਕੋਲ ਆ ਬਈ ਪਲਾਸ? ਕਾਲੀ ਆ ਕਰ ਮੈਂ ਪਲਾਸ ਦੀ ਬਾਈ। ਕੀ ਹਾਲ ਹੈ ਵੀਰੇ? ਕਿਹਦੇ ਕੋਲ ਨਾਲ ਪਹਿਲੇ?
ਲ- ਲਵਾਉਣ ਵਾਸਤੇ ਐਵੇਂ ਚਾਇਨਾ ਡੋਰ ਤੋਂ ਬਚਣ ਵਾਸਤੇ ਮੋਟਰਸਾਈਕਲ ਤੇ।
ਜਾਣਾ
ਇਹ ਤਾਂ ਜੋ ਆਹ ਵੀਰ ਹੋਰਾਂ ਉੱਦਮ ਕੀਤਾ ਜੀ, ਬਹੁਤ ਵਧੀਆ, ਫ੍ਰੀ ਆਫ ਕੋਸਟ ਲਾ ਰਹੇ ਨੇ। ਅਤੇ ਮੈਂ ਤਾਂ ਐਂ ਸਮਝਦਾ ਜੀ, ਜੋ ਇਹ ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਜੇ ਕਿਸੇ ਗਰੀਬ ਦੀ ਜਾਂ ਕੋਈ ਆਪਣਾ ਮੋਟਰਸਾਈਕਲ ਕੋਈ ਵੀ ਜਾ ਰਿਹਾ, ਜਾਨ ਚਾਈਨਾ ਡੋਰ ਤੋਂ ਬਚੇ ਤਾਂ ਬਹੁਤ ਵਧੀਆ।
ਉਹਨਾਂ ਨੂੰ ਵੀ ਐਂ ਵੀ ਕਹਿੰਦੇ ਪੈਸੇ ਲੈ ਮੈਂ ਕਿਹਾ ਮੈਂ ਜਾ ਨਹੀਂ ਸਕਦਾ ਬਾਹਰ।
ਅਤੇ ਸ਼ਹਿਰ ਦੇ ਜੋ ਵਪਾਰੀ ਹੈ, ਜੋ ਆਪਣਾ ਪਤੰਗ ਅਤੇ ਡੋਰਾਂ ਵੇਚ ਰਹੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਚਾਈਨਾ ਡੋਰ ਮਿੱਤਰੋ ਨਾ ਵੇਚੋ, ਕਿਉਂਕਿ ਤੁਹਾਡੇ ਆਪਦਾ ਘਰ ਦਾ ਚਿਰਾਗ ਹੈ। ਹੋ ਸਕਦਾ ਉਹ ਵੀ ਸਕੂਟਰ ਮੋਟਰਸਾਈਕਲ 'ਤੇ ਜਾ ਰਿਹਾ ਹੋਵੇ। ਇਹ 'ਤੇ ਜਿਹੜਾ ਹੈਗਾ ਵੀ ਸਖਤ ਐਕਸ਼ਨ ਲਵੇ ਪੁਲਿਸ ਵੀ, ਵੀ ਚਾਈਨਾ ਡੋਰ ਨਾ ਵੇਚੋ। ਜੇ ਕੋਈ ਵੇਚਦਾ ਤਾਂ ਉਹ 'ਤੇ ਜਾਨਲੇਵਾ ਜੋ ਹੋਇਆ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ। ਇਹੀ ਕਹਿੰਦਾ ਹੋਇਆ ਮੈਂ ਆਸ ਕਰਾਂਗਾ ਸ਼ਹਿਰ ਬਠਿੰਡਾ ਵਾਸੀਆਂ ਨੂੰ, ਜੇ ਕਿਤੇ ਚਾਈਨਾ ਡੋਰ ਵਿਕਦੀ ਹੈ ਤਾਂ ਪੁਲਿਸ ਨੂੰ ਵੀ ਇਹਦੀ ਇਤਲਾਹ ਦਿੱਤੀ ਜਾਵੇ, ਕਿਉਂਕਿ ਡੋਰ ਤਾਂ ਜਿਹੜੀ ਹੈਗੀ ਹੈ ਜਾਨਲੇਵਾ ਹੈਗੀ ਹੈ, ਪਤਾ ਕਿੱਥੇ ਫਿਰ ਗਈ, ਉਹਨੂੰ ਛੱਡਣਾ ਨਹੀਂ।
ਤੇ ਬਚਾਅ ਦੇ ਵਿੱਚ ਹੀ ਬਚਾਅ, ਸਾਰੇ ਆਪਦਾ ਬਚਾਅ ਰੱਖੋ।
ਅੱਛਾ, ਤੁਸੀਂ ਲਵਾਉਣ ਵਾਸਤੇ ਆਏ ਹੈਗੇ ਹੋ ਐਂਗਲ ਆਪਣੇ ਮੋਟਰ ਮੋਟਰਸਾਈਕਲ ਤੇ, ਕੀ ਚੀਜ਼ ਹੈ, ਕਿਸ ਤਰ੍ਹਾਂ ਲੱਗਦੀ ਹੈ ਇਹ?
ਦੇਖੋ ਜੀ, ਗੱਲ ਇਹ ਇੱਕ ਤਾਂ ਇਹਦੀ ਹਾਈਟ ਜਿਹੜੀ ਦੇਖੀ ਹੈ, ਡੋਰ ਜ਼ਿਆਦਾ ਮੂਹਰੇ ਰਹਿ ਜਾਊਗੀ, ਜੇ ਜਾਊਗੀ ਜਾਂ ਉੱਪਰ ਹੀ ਟੱਪ ਜਾਊਗੀ।
ਹਾਂ,
ਤੇ ਉਸ ਉਹੀ ਸੁਣ ਕੇ ਆਇਆ ਲੋਹੇ ਦਾ ਸਰੀਆ, ਤੇ ਉਹੀ ਮੈਂ ਇੱਥੇ ਲਵਾਉਣ ਆਇਆ, ਕਿਉਂਕਿ ਮੈਂ ਦਫ਼ਤਰ ਮੇਰੇ ਦੋ ਤਿੰਨ ਬੰਦੇ ਆਏ, ਉਹਨਾਂ ਨੇ ਸਰੀਆ ਲੱਗਿਆ ਸੀਗਾ।
ਲੋਹੇ ਦੀ ਹੈ, ਸਰੀਆ ਹੈ? ਹਾਂ,
ਮੈਂ ਪੁੱਛਿਆ ਕਾਹਦਾ ਸਰੋਂ, ਕਹਿੰਦਾ ਡੋਰ ਵਾਸਤੇ ਲਵਾਇਆ। ਤੇ ਮੈਂ ਰੋਜ਼ ਮਫਲਰ ਬੰਨ ਕੇ ਚੱਲਦਾ ਘਰੋਂ ਵੀ ਡੋਰ ਤੋਂ ਬਚਾਅ ਹੋ ਸਕੇ, ਤੇ ਆਪਦੇ ਡਰ ਮਾਰੇ ਇੱਥੇ ਹੁਣ ਉਹ ਲਵਾਉਣ ਆਏ ਆ ਵੀ ਮਫਲਰ ਚ ਲਾ ਦਾਂਗੇ ਵੀ ਉਹ ਸਰੀਆ ਜਿਹਾ ਲੱਗ ਜੇ ਤਾਂ ਬਹੁਤ ਵਧੀਆ ਹੋਵੇਗਾ।
ਹਾਂਜੀ, ਕੀ ਨਾਮ ਹੈ ਭਾਜੀ ਤੇ ਕੀ ਕਹਿਣਾ ਜਿਹੜਾ ਤੁਸੀਂ ਉਪਰਾਲਾ ਕੀਤਾ?
ਮੇਰਾ ਨਾਮ ਮਣੀ ਹੈ ਜੀ। ਮੇਰਾ ਇਹੀ ਕਹਿਣਾ ਜੀ, ਆਉਣ ਵਾਲੀ ਦੋ ਫਰਵਰੀ ਨੂੰ ਜੀ ਜੋ ਬਸੰਤ ਪੰਚਮੀ ਆ ਰਹੀ ਹੈ, ਉਹਦੇ ਵਿੱਚ ਲੋਕ ਆਪਣੀ ਚਾਇਨਾ ਡੋਰ ਤੋਂ ਗੁਰੇਜ਼ ਕਰਨ ਅਤੇ ਆਮ ਜਿਹੜੀਆਂ ਡੋਰਾਂ ਨੇ ਉਹ ਵਰਤਣ। ਅਤੇ ਜੇ ਉਹਨਾਂ ਦਿਨਾਂ ਵਿੱਚ ਚਾਇਨਾ ਡੋਰ ਲੋਕ ਵਰਤਦੇ ਨੇ, ਉਹਦੇ 'ਤੇ ਜੇ ਪ੍ਰੋਟੈਕਸ਼ਨ ਲਵਾ ਸਕਦੇ ਸਾਡੇ ਤੋਂ ਫ੍ਰੀ ਆਫ ਕੋਸਟ ਜੀ, ਅਸੀਂ ਇਹ ਫ੍ਰੀ ਦੇ ਵਿੱਚ ਲਾ ਕੇ ਦੇਵਾਂਗੇ, ਜਿਹਦੇ ਨਾਲ ਇਹ ਚਾਇਨਾ ਡੋਰ ਗਲ ਦੇ ਵਿੱਚ ਫਿਰਨ ਤੋਂ ਬਚ ਸਕਦੀ ਹੈ ਜੀ।
ਅੱਛਾ, ਇਹ ਖਿਆਲ ਕਿਵੇਂ ਆਇਆ ਤੁਹਾਨੂੰ ਵੀ ਇਸ ਤਰ੍ਹਾਂ ਦਾ ਆਪਾਂ ਨੂੰ ਕਰਨਾ ਚਾਹੀਦਾ ਹੈ?
ਇਹ ਸਾਡੇ ਨਾਲ ਜੀ ਗਲ 'ਚ ਆਪ ਆਪਦੇ ਪੈ ਜਾਣੀ ਸੀ ਡੋਰ ਇਹ। ਅਸੀਂ ਚਲੋ ਸਾਡੀ ਜਿਹੜੀ ਬਾਈਕ ਦੀ ਸਪੀਡ ਸੀ ਉਹ ਘੱਟ ਸੀਗੀ, ਤਾਂ ਕਰਕੇ ਅਸੀਂ ਬਚ ਗਏ। ਅਤੇ ਇੱਕ ਨਾਮ ਪਿਛਲੇ ਦਿਨੀ ਨਾਮਦੇਵ ਰੋਡ 'ਤੇ ਇੱਕ ਮੁੰਡੇ ਦੀ ਗਰਦਨ ਵੱਢੀ ਗਈ ਸੀ, ਜਿਹਦੇ ਵਿੱਚ ਉਹ ਫੂਡ ਪਾਈਪ ਅਤੇ ਸਾਹ ਵਾਲੀ ਨਾਲੀ ਦੋਨੇ ਵੱਢੀਆਂ ਜੀ। ਕੱਲ੍ਹ ਪਰਸੋਂ ਦੀ ਡੈਥ ਵੀ ਹੋ ਗਈ ਜੀ, ਅਸੀਂ ਸੁਣਿਆ ਜੀ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਜੀ ਦੇਖੋ ਸੋਚਿਆ ਕਿ ਜੇ ਸਾਡੇ ਕਦਮ ਇਸ ਕਦਮ ਨਾਲ ਕਿਸੇ ਇੱਕ ਦੀ ਵੀ ਜਾਨ ਬਚ ਸਕਦੀ ਆ, ਬਚ ਗਈ, ਤਾਂ ਅਸੀਂ ਆਪਦੇ ਇਸ ਕੰਮ ਨੂੰ ਪੂਰਾ ਮੰਨਾਂਗੇ ਜੀ।
ਕਿਸ ਕੀ ਹੈ, ਕੀ ਚੀਜ਼ ਐਂਗਲ ਕਿਸ ਤਰ੍ਹਾਂ ਦੀ ਬਣਾਉਣੇ ਤਿਆਰ ਕਰਦੇ ਹੋ?
ਇਹ ਐਂਗਲ ਜੀ ਜਿੱਥੇ ਸ਼ੀਸ਼ਾ ਲੱਗ ਲੱਗਿਆ ਹੁੰਦਾ ਜੀ, ਉੱਥੇ ਨਟ ਵਗੈਰਾ ਬੈਲ ਕੱਸ ਕੇ ਜੀ ਕਲੰਪ ਲਗਾ ਕੇ ਉੱਥੇ ਸਰੀਆ ਢਾਈ ਦੋ ਸੂ ਦਾ ਸਰੀਆ ਬੈਂਡ ਕਰਕੇ ਲਾ ਦਿੰਦੇ, ਜਿਹਦੇ ਨਾਲ ਜੀ ਇਹ ਆਪਣੀ ਜਦੋਂ ਆਪਾਂ ਬਾਈਕ 'ਤੇ ਬੈਠਦੇ ਹਾਂ ਜੀ, ਆਪਣੇ ਹਾਈਟ ਤੋਂ ਉੱਪਰ ਹੁੰਦੀ ਹੈ ਜੀ ਇਹ।
ਠੀਕ ਹੈ।
ਅਤੇ ਜਦੋਂ ਚਾਇਨਾ ਡੋਰ ਅੱਗੇ ਆਉਂਦੀ ਹੈ ਤਾਂ ਉੱਪਰ ਦੀ ਹੋ ਕੇ ਟੱਪ ਜਾਂਦੀ ਹੈ ਜੀ।
ਤੇ ਕਿੰਨੇ ਕੁ ਲੋਕ ਆ ਰਹੇ ਤੁਹਾਡੇ ਕੋਲੇ?
ਸਾਡੇ ਲੋ ਸਾਡੇ ਕੋਲ ਜੀ ਵੈਸੇ ਰੂਟੀਨ ਦੇ ਵਿੱਚ ਪਹਿਲਾਂ ਕੋਈ ਪੰਜ ਚਾਰ ਆਉਂਦੇ ਸੀਗੇ ਜੀ, ਹਫ਼ਤੇ 'ਚ ਲਾ ਰਹੇ ਸੀ। ਅੱਜ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ ਫੋਟੋਆਂ, ਵੀਡੀਓ ਲੋਕਾਂ ਨੇ ਆਪਣੇ ਆਪਣੇ ਪੇਜ ਤੋਂ ਪਾਈਆਂ ਜੀ, ਤਾਂ ਅੱਜ ਘੱਟੋ ਘੱਟ ਪੰਜਾਹ ਤੋਂ ਸੱਤ ਪੰਜਾਹ ਤੋਂ ਸੱਤਰ ਲੋਕ ਆ ਗਏ ਜੀ। ਘੱਟੋ ਘੱਟ ਸੌ ਤੋਂ ਉੱਪਰ ਅਸੀਂ ਲਾ ਚੁੱਕੇ ਹਾਂ ਜੀ।
ਅੱਛਾ, ਇਹ ਚ- ਬਸੰਤ ਤੱਕ ਇਸੇ ਤਰ੍ਹਾਂ ਲਾਉਂਗੇ?
ਹਾਂਜੀ ਹਾਂਜੀ, ਬਸੰਤ ਤੱਕ ਇਸੇ ਤਰ੍ਹਾਂ ਲਾਵਾਂਗੇ, ਕੋਈ ਵੀ ਆ ਕੇ ਲਵਾ ਸਕਦਾ ਜੀ।
ਕੋਈ ਵੀ ਆ ਕੇ ਲਵਾ ਸਕਦਾ?